ਫਿਲੌਰ ਤੋਂ ਵਿਧਾਇਕ ਨੇ ਜੀ Vikramjit Singh Chaudhary ਵੱਲੋਂ ਆਪਣੇ ਚੀਫ ਵਿਪ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਜੀ।
ਸਾਰੀਆਂ ਪਾਰਟੀਆਂ ਵਿੱਚ ਖੜਕਾ ਦੜਕਾ ਵਾਹਵਾ ਵੱਡੇ ਪੱਧਰ ਤੇ ਹੋਇਆ ਵੈ। ਕਾਂਗਰਸ ਪਾਰਟੀ ਨੇ ਜਿੰਨੇ ਕੁ ਸਰਵੇ ਕਰਾਏ ਐ, ਕਿਹੜੇ ਆਗੂ ਦੀ ਲੋਕਪ੍ਰਿਯਤਾ ਵੱਧ ਹੈ, ਉਹਨਾਂ ਦੇ ਵਿੱਚ ਪਤਾ ਲੱਗਿਆ ਕਿ Charanjit Singh Channi ਸਾਰਿਆਂ ਦੇ ਮੁਕਾਬਲੇ ਇੱਕ ਮਜ਼ਬੂਤ ਉਮੀਦਵਾਰ ਨੇ। ਕੌਮੀ ਪੱਧਰ ਦੇ ਉੱਤੇ ਕਾਂਗਰਸ ਦੀ ਨੀਤੀ ਕਰੋ ਜਾਂ ਮਰੋ ਦੀ ਹੈ। ਤੁਹਾਡੇ ਕੌਮੀ ਪ੍ਰਧਾਨ ਕਹਿ ਰਹੇ ਨੇ ਜੇ ਐਤਕੀਂ ਨਰਿੰਦਰ ਦਮੋਦਰ ਦਾਸ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਗਏ, ਫਿਰ ਚੋਣਾਂ ਨਹੀਂ ਹੋਣੀਆਂ।
ਗੱਲ ਕਰਦੇ ਹਾਂ ਜੀ ਕਾਂਗਰਸ ਨੂੰ ਲੈ ਕੇ, ਜਿੱਥੇ ਫਿਲੌਰ ਤੋਂ ਵਿਧਾਇਕ ਨੇ ਜੀ Vikramjit Singh Chaudhary ਵੱਲੋਂ ਆਪਣੇ ਚੀਫ ਵਿਪ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਜੀ।
ਦੇਖੋ, ਸਾਰੀਆਂ ਪਾਰਟੀਆਂ ਵਿੱਚ ਖੜਕਾ ਦੜਕਾ ਵਾਹਵਾ ਵੱਡੇ ਪੱਧਰ ਤੇ ਹੋਇਆ ਵੈ। Vikramjit Singh Chaudhary ਚੌਧਰੀ ਸੰਤੋਖ ਸਿੰਘ ਦੇ ਸੁਪੁੱਤਰ ਨੇ। ਉਹਨਾਂ ਦੇ ਪਿਤਾ ਜੀ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਸੀ ਤੇ ਉਹਨਾਂ ਦਾ ਦੇਹਾਂਤ ਹੋ ਗਿਆ ਰਾਹੁਲ ਗਾਂਧੀ ਦੀ ਯਾਤਰਾ ਦੇ ਦੌਰਾਨ। ਉਦੋਂ ਬਾਅਦ ਇੱਥੇ ਉਪਚੋਣ ਹੋਈ ਪਿਛਲੇ ਸਾਲ, ਜਿਹੜੀ ਕਿ ਕਾਂਗਰਸ ਦੇ ਵਿੱਚੋਂ ਹੀ ਇੱਕ ਧਾਰਾ ਪੱਟਿਆ ਕੌਂਸਲਰ, ਉਹਨੂੰ ਮੈਂਬਰ ਪਾਰਲੀਮੈਂਟ ਬਣਾਤਾ, ਉਹ ਵੀ ਛੱਡ ਕੇ ਭੱਜ ਗਿਆ। ਅੱਜ ਉਹ ਇਹਨਾਂ 'ਚ ਵੀ ਨਹੀਂ ਰਿਹਾ। ਉਹਦੀ ਥਾਂ ਦੇ ਉੱਤੇ ਕਾਂਗਰਸ ਪਾਰਟੀ ਨੇ ਜਿੰਨੇ ਕੁ ਸਰਵੇ ਕਰਾਏ ਐ, ਕਿਹੜੇ ਆਗੂ ਦੀ ਲੋਕਪ੍ਰਿਯਤਾ ਵੱਧ ਹੈ, ਉਹਨਾਂ ਦੇ ਵਿੱਚ ਪਤਾ ਲੱਗਿਆ ਕਿ Charanjit Singh Channi ਸਾਰਿਆਂ ਦੇ ਮੁਕਾਬਲੇ ਇੱਕ ਮਜ਼ਬੂਤ ਉਮੀਦਵਾਰ ਨੇ। ਜਦੋਂ ਜਿਮਨੀ ਚੋਣ ਹੋਈ ਸੀ, ਇਸੇ ਵਿਕਰਮਜੀਤ ਸਿੰਘ ਦੀ ਮਾਤਾ ਬੀਬੀ ਕਰਮਜੀਤ ਕੌਰ ਨੂੰ ਕਾਂਗਰਸ ਨੇ ਟਿਕਟ ਦਿੱਤੀ ਵੀ ਪਰਿਵਾਰ ਦੇ ਨਾਲ ਹੀ ਸੰਬੰਧਿਤ ਰਹੇ, ਥੋੜਾ ਬਹੁਤਾ ਅਸਰ ਜਿਹੜਾ ਹੈਗਾ ਹਮਦਰਦੀ ਦਾ ਵੀ ਪੈ ਜਾਂਦਾ ਹੈ, ਪਰ ਉਹ ਜਿੱਤ ਨਾ ਸਕੇ ਕਿਉਂਕਿ ਉਪ ਚੋਣ ਸੀ। ਉਪ ਚੋਣ ਦੇ ਵਿੱਚ ਦੁਆਬੇ ਬਾਰੇ ਗੱਲਾਂ ਕਰਦੇ ਆ ਲੋਕ, ਮਾਝਾ ਦੁਆਬਾ ਇਹ ਜ਼ਿਆਦਾਤਰ ਸਰਕਾਰਾਂ ਦੇ ਨਾਲ ਰਹਿਣਾ ਜਾਣਦਾ ਹੈ।
ਸੋ ਮੈਂ ਇੱਕ ਬੇਨਤੀ ਕਰਾਂ, ਇਹ ਮੁੰਡੇ ਨੇ ਚੀਫ ਵਿਪ ਦੇ ਅਹੁਦੇ ਤੋਂ ਅਸਤੀਫਾ ਦੇਤਾ, ਇਹਨੂੰ ਪੁੱਛੇ ਤੁਹਾਡਾ ਦਾਦਾ ਮਾਸਟਰ ਗੁਰਬੰਤਾ ਸਿੰਘ, ਤੁਹਾਡਾ ਚਾਚਾ ਚੌਧਰੀ ਜਗਜੀਤ ਸਿੰਘ ਤੇ ਤੁਹਾਡੇ ਆਪਣੇ ਪਿਤਾ ਜੀ ਚੌਧਰੀ ਸੰਤੋਖ ਸਿੰਘ, ਤੁਹਾਨੂੰ ਵੀ ਤਾਂ ਫਿਲੌਰ ਤੋਂ ਕਾਂਗਰਸ ਪਾਰਟੀ ਨੇ ਵਿਧਾਇਕ ਬਣਾਇਆ। ਹੁਣ ਜਦੋਂ ਇਹ ਪ੍ਰਕਿਰਿਆ ਚੱਲ ਪਈ ਵੀ ਜਾਂ ਤਾਂ ਸਾਨੂੰ ਦਿਓ, ਕਾਂਗਰਸ ਪਾਰਟੀ ਦੀ ਅਸੀਂ ਕੋਈ ਤਰਫਦਾਰੀ ਨਹੀਂ ਕਰਦੇ, ਉਹਨਾਂ ਨੇ ਟਿਕਟ ਤੁਹਾਨੂੰ ਦਿੱਤੀ, ਤੁਸੀਂ ਬੇੜੀ ਪਾਰ ਨਾ ਲਾ ਸਕੇ। ਇਸ ਵੇਲੇ ਕੌਮੀ ਪੱਧਰ ਦੇ ਉੱਤੇ ਕਾਂਗਰਸ ਦੀ ਨੀਤੀ ਕਰੋ ਜਾਂ ਮਰੋ ਦੀ ਹੈ। ਤੁਹਾਡੇ ਕੌਮੀ ਪ੍ਰਧਾਨ ਕਹਿ ਰਹੇ ਨੇ ਜੇ ਐਤਕੀਂ ਨਰਿੰਦਰ ਦਮੋਦਰ ਦਾਸ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਗਏ ਫਿਰ ਚੋਣਾਂ ਨਹੀਂ ਹੋਣੀਆਂ, ਹੱਥਾਂ 'ਚ ਛਣਕਣੇ ਲੈ ਕੇ ਵਜਾਈ ਜਾਇਓ। ਛੱਬੀ ਪਾਰਟੀਆਂ ਸਤਾਈ ਦਾ ਗੱਠਜੋੜ ਹੈ ਤੇ ਵਿਕਰਮਜੀਤ ਕਹਿੰਦੇ ਆ ਕਿ ਸਾਨੂੰ ਦਿਓ। ਅੱਜ ਜੇ ਤੁਹਾਨੂੰ ਉਮੀਦਵਾਰ ਬਣਾਇਆ ਜਾਵੇ, ਤੁਸੀਂ ਜਿੱਤ ਜਾਓ ਤੇ ਫਿਰ ਫਿਲੌਰ ਖਾਲੀ ਹੋ ਜੂ। ਇਹ ਸਾਰੀਆਂ ਪਾਰਟੀਆਂ 'ਚ ਇਹੋ ਜਿਹਾ ਕੰਮ ਤੁਰਿਆ ਫਿਰਦਾ। ਇਹਨਾਂ ਨੇ ਪੰਜ ਮੰਤਰੀ ਖੜੇ ਕਰਤੇ, ਕਾਂਗਰਸ ਦੇ ਵਿੱਚ ਵੀ ਕਈਆਂ ਦੇ ਨਾਂ ਚੱਲਦੇ ਆ ਜਿਹੜੇ ਇਸ ਵੇਲੇ ਵਿਧਾਇਕ ਨੇ। ਸੋ ਉਧਰੋਂ ਕਾਂਗਰਸ ਦੇ ਵਿੱਚ ਇੱਕ ਹੋਰ ਡੈਪੂਟੇਸ਼ਨ ਤੇ ਲਿਆ ਚੱਬੇਵਾਲ, ਤੇ ਤੁਹਾਨੂੰ ਉਹ ਵੀ ਪਤਾ। ਸੋ ਇਸ ਵੇਲੇ ਸਥਿਤੀ ਕਾਂਗਰਸ ਪਾਰਟੀ ਨੂੰ, ਇਹਨਾਂ ਨੂੰ ਸਾਰਿਆਂ ਨੂੰ ਆਪਣਾ ਪਾਰਟੀ ਪਲੇਟਫਾਰਮ ਦੇ ਉੱਤੇ ਇਹ ਮਸਲੇ ਹੱਲ ਕਰਨੇ ਚਾਹੀਦੇ ਆ। ਇਹਨਾਂ ਦੀ ਹਾਈ ਕਮਾਂਡ ਨੂੰ ਹੈਗੀ ਆ ਕਿ ਨਹੀਂ ਹੈਗੀ ਪਤਾ ਨਹੀਂ, ਉਹ ਹਾਈ ਕਮਾਂਡ ਹੈ, ਦਰਮਿਆਨੀ ਕਮਾਂਡ ਹੈ ਕਿ ਲੋ ਕਮਾਂਡ ਹੈ। ਆਮ ਚਰਚਾ ਹੈ ਜੇ ਵੱਖ-ਵੱਖ ਰਾਜਾਂ ਨੂੰ ਇਸ ਕਾਂਗਰਸ ਪਾਰਟੀ ਨੇ ਸੰਭਾਲਿਆ ਹੁੰਦਾ ਤਾਂ ਅੱਜ ਆਹ ਦਿਨ ਨਾ ਦੇਖਣੇ ਪੈਂਦੇ। ਸੋ ਇਹਨਾਂ ਦਾ ਜੋ ਵੀ ਸਥਿਤੀ ਹੈ, ਸਾਰੇ ਥਾਵਾਂ ਤੇ ਰੌਲਾ ਪੈਂਦਾ। ਨਾਲ ਗੁਆਂਢੀ ਲੁਧਿਆਣਾ, ਉੱਥੇ ਵੀ ਰੌਲਾ ਹੈ। ਪਟਿਆਲੇ ਡਾਕਟਰ ਧਰਮਵੀਰ ਗਾਂਧੀ ਜੁਆਇਨ ਕਰਾ ਲਿਆ, ਇੱਥੇ ਵੀ ਰੌਲਾ ਹੈ।
ਇਹਨਾਂ ਨੂੰ ਆਪਦਾ ਪਾਰਟੀ ਪਲੇਟਫਾਰਮ ਤੇ ਮੰਚ ਤੇ ਬੈਠ ਕੇ ਆਪਣਾ ਮਸਲਾ ਹੱਲ ਕਰਨਾ ਚਾਹੀਦਾ
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।